ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਡੇ ਸੋਹਣੇ ਜਿਹੇ ਪਰਿਵਾਰ ਦਾ? ਪਰਮਾਤਮਾ ਅੱਗੇ ਅਰਦਾਸ ਕਰਦੇ ਤੁਸੀਂ ਸਾਰੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਆਪਾਂ ਲੈ ਕੇ ਆਏ ਹਾਂ ਜੀ ਸੋਫੇ ਦੇ ਉੱਪਰ ਵਿਛਾਉਣ ਲਈ ਜਿਹੜਾ ਕਵਰ ਤਾਂ ਨਹੀਂ ਕਹਿ ਸਕਦੇ, ਸੋਫੇ ਦੇ ਉੱਪਰ ਜਿਹੜਾ ਕੱਪੜਾ ਵਿਛਾਉਂਦੇ ਨੇ ਵੀ ਖਰਾਬ ਨਾ ਹੋ ਜਾਣ, ਢੋਅ ਦੇ ਉੱਪਰ, ਸੀਟ ਦੇ ਉੱਪਰ ਜਾਂ ਉਹਦੇ ਜਿਹੜੇ ਪਾਵੇ ਹੁੰਦੇ ਨੇਗੇ ਬਾਹਰ ਰੱਖਣ ਲਈ, ਉਹਦੇ ਉੱਪਰ ਜਿਹੜੇ ਤੁਸੀਂ ਵਿਛਾਉਣੇ ਨੇ ਕਵਰ, ਤਾਂ ਉਹਦੇ ਵਿੱਚ ਆਪਣੇ ਕੋਲੇ ਦੋ ਡਿਜ਼ਾਈਨ ਆਏ ਨੇ ਜੀ, ਮੈਂ ਤੁਹਾਨੂੰ ਦਿਖਾਉਣੀ ਆ। ਕਲਰ ਹੈਗਾ ਜੀ ਗੋਲਡਨ ਬਰਾਊਨ ਕਲਰ ਆ ਲਓ, ਇਦਾਂ ਬਹੁਤ ਸੋਹਣਾ ਹੈਗਾ ਵਾ ਇਹ ਵੈਲਵਟ, ਆਈਸ ਵੈਲਵਟ ਦੇ ਉੱਪਰ ਬਣਿਆ ਹੋਇਆ ਵਾ। ਇਹ ਨਾਰਮਲ ਸੋਫੇ ਤੇ ਆਊਗਾ ਜੀ, ਜਿਵੇਂ ਹੁਣ ਲੈਦਰ ਦੇ ਸੋਫੇ ਨੇ ਉਹਦੇ ਤੋਂ ਥੋੜਾ ਬਹੁਤਾ ਤਿਲਕਣ ਦਾ ਹੁੰਦਾ ਵਾ, ਤੇ ਨਾਰਮਲ ਕੱਪੜੇ ਦੇ ਸੋਫੇ ਤੇ ਫਿੱਟ ਆਉਣਗੇ। ਥੱਲੋਂ ਹੈਗੀ ਆ ਜੀ ਇਦਾਂ ਦੀ ਫਿਨਿਸ਼ਿੰਗ ਆ, ਇਦਾਂ ਦਾ ਕੱਪੜਾ ਵਾ ਤੇ ਉੱਪਰੋਂ ਬਹੁਤ ਸੋਹਣਾ ਵਾ, ਬੜਾ ਸੋਹਣਾ ਫੁੱਲ ਬਣਿਆ ਹੋਇਆ ਇਹਨਾਂ ਦੇ ਨਾਲ। ਹਾਂ, ਮੈਂ ਗੱਦੀਆਂ ਦਿਖਾਉਣੀ ਆ। ਆ ਲਓ ਜੀ, ਆਹ ਡਾਰਕ ਹੈਗਾ ਜੀ ਤੇ ਆਹ ਹੈਗਾ ਲਾਈਟ ਕਲਰ। ਜੇ ਕਿਸੇ ਨੂੰ ਵੀ, ਅੱਛਾ ਬਹੁਤ ਸੋਹਣਾ।
ਹਾਂ, ਇਹ ਤਾਂ ਬਹੁਤ ਸੋਹਣਾ ਮੰਮਾ।
ਤੇ ਮੇਰੇ ਨਾਲ ਮੇਰੀ ਚਿੜੀ ਅੱਜ ਵੀਡੀਓ ਬਣਵਾਉਂਦੀ ਆ ਕੈਮਰਾ ਫੜ ਕੇ। ਤੇ ਆਹ ਹੈਗੀਆਂ ਜੀ ਗੱਦੀ।
ਇਹ ਆ ਜਿਹੜੀ ਫੁੱਲਾਂ ਵਾਲੀਆਂ ਨੇ,
ਅੱਛਾ, ਇਹ ਬਾਹਲੀਆਂ ਸੋਹਣੀਆਂ ਨੇ।
ਆ ਫੁੱਲਾਂ ਵਾਲੀਆਂ ਨੇ, ਆ ਥੱਲੇ ਸੀ।
ਅੱਛਾ ਜੀ, ਆ ਲਓ ਜੀ, ਆਹ ਵੀ ਬਹੁਤ ਸੋਹਣੀਆਂ ਨੇ ਤੇ ਆਹ ਫੁੱਲਾਂ ਵਾਲੀਆਂ ਇਹਦੇ ਨਾਲ ਪੂਰੀਆਂ ਮੈਚ ਕਰਦੀਆਂ ਨੇ।
ਜੇ ਆ ਵਿੱਚ ਮਰਜ਼ੀ ਕਟਾ ਦੋ।
ਅੱਛਾ, ਜਿਹੜਾ ਰੰਗ ਮਰਜ਼ੀ ਕਟਾ ਦਿਆਂ, ਜਿਹੜਾ ਰੰਗ ਰੰਗ ਨੇ ਸਾਡੇ ਕੋਲ ਦੋ ਹੀ ਉਹ ਨੇ, 20 ਪੀਸ ਨੇ ਜੀ ਇਹਦੇ ਵਿੱਚ। ਤੁਸੀਂ ਆਪਦੇ ਸੋਫੇ ਦੇ ਹਿਸਾਬ ਨਾਲ ਕਿਸੇ ਦਾ ਸੋਫਾ,
ਸੋਵੇ ਦੀ ਜਿਹੜੀ ਗੱਲ ਕੋਲ ਚਾਰਜਰ ਹੁੰਦੇ ਆ, ਚਾਰਜਰ ਦੇ ਸੋਵੇ।
ਹਾਂ ਚੰਗਾ। ਤੇ ਇਹ 20 ਪੀਸ ਦਾ ਹੈਗਾ ਜੀ ਇਹ। ਤੇ ਇੱਕ ਹੈਗਾ ਜੀ ਸੁਰਮੇ ਰੰਗਾ ਰੰਗ, ਗ੍ਰੇ, ਸਰਾਣੇ ਵੀ ਦਿਖਾਉਣੇ, ਗ੍ਰੇ ਕਲਰ ਦੇ ਵਿੱਚ ਹੈਗਾ ਜੀ।
ਸਰਾਣੇ ਪਾਸ ਖਾ ਦੋ।
ਇਹ ਹੈ ਸੋਫੇ ਦਾ ਉੱਪਰਲਾ ਕਵਰ, ਸੂਟ ਨਹੀਂ ਹੈਗਾ ਪੁੱਤ, ਸੋਫੇ ਦਾ ਕਵਰ।
ਮੈਂ ਸੂਟ ਵੀ ਖਾਣਾ ਗਾ। ਨਹੀਂ, ਆ ਜਿਹੜੀ ਆ ਹੈਗਾ।
ਅੱਛਾ, ਇਹ ਇਸ ਪਿੱਛੇ ਚੁੰਨੀ ਵੀ ਦੇਖ ਲਓ ਜੀ। ਤੇ ਇਹਦੇ ਨਾਲ ਵੀ ਬਹੁਤ ਸੋਹਣੀ,
ਪਿੱਛੇ ਚੁੰਨੀ ਕਿਵੇਂ ਹੋ ਗਿਆ?
ਇਹਦੇ ਨਾਲ ਆਪਣੇ ਕੋਲੇ ਆਹ ਰੰਗ ਦੀਆਂ ਗੱਦੀਆਂ ਨੇ ਜੀ, ਇਹਦੇ ਨਾਲ ਆਹ ਗੱਦੀ ਮੈਚ ਕੀਤੀ ਹੋਈ ਹੈ।
ਇਹ ਆਪਣੇ ਗਾ ਤੇ ਕੁਛ ਨਹੀਂ ਹੈਗਾ।
ਮੈਂ ਕਹਿੰਦੀ ਕੈਮਰਾਮੈਨ ਚੁੱਪ ਕਰਕੇ ਬਹਿੰਦਾ ਹੁੰਦਾ, ਇੱਧਰ ਮੇਰੇ ਵਾਲਾ ਕੈਮਰਾਮੈਨ ਪਹਿਲਾਂ ਆਪਦੀ ਗੱਲ ਕਰਦਾ, ਮੁੱਕ ਆ ਇੱਧਰੋਂ ਦਿਖਾ ਦੂਗਾ, ਇੱਧਰਲੇ ਪਾਸਿਓਂ ਕਿੰਨਾ ਸੋਹਣਾ ਰੰਗ ਆ, ਕਿੰਨਾ ਸੋਹਣਾ ਫੁੱਲ ਬਣਿਆ ਹੋਇਆ ਉੱਤੇ। ਇਹ ਜੇ ਤੁਸੀਂ ਕੱਟ ਸਕਦੇ ਹੋ ਕੈਂਚੀ ਦੇ ਨਾਲ, ਇਹ ਉਧੜਦੇ ਨਹੀਂ ਹੈਗੇ, ਕਟਵਾ ਕੇ ਲੈ ਕੇ ਆਏ ਹੈਗੇ।
ਮੂੰਹ ਵੀ ਦਿਖਾਣਾ, ਮੂੰਹ ਵੀ ਮੂੰਹ ਵੀ ਦਿਖਾਉਣਾ।
ਜਿਵੇਂ ਵੀ ਤੁਸੀਂ ਗੋਲਾਈ 'ਚ ਕੱਟਣਾ ਵਾ, ਆ ਮੂੰਹ ਵੀ ਦਿਖਾ ਦਿਓ ਮਾੜਾ ਜਿਹਾ। ਤੇ ਗੋਲਾਈ 'ਚ ਕੱਟਣਾ ਜਾਂ ਦੂਸਰੇ ਲੋਟ ਕੱਟਣਾ ਤੁਸੀਂ ਕਟਵਾ ਕੇ।
ਇਹ ਤਾਂ ਬਹੁਤ ਸੋਹਣਾ ਗਾ।
ਅੱਛਾ ਹਾਂ, ਇਹ ਵੀ ਬਹੁਤ ਸੋਹਣਾ ਵਾ। ਤੇ ਇਹ ਹਾਂ ਦਰਖਤ ਦੇ,
ਇਹ ਦਰਖਤ ਤੇ ਲੱਗੇ ਹੋਏ ਆ ਨਾ ਫੁੱਲ ਵਾਲੀ ਦਰਖਤ।
ਫੁੱਲਾਂ ਵਾਲੇ ਦਰਖਤ ਲੱਗੇ ਨੇ ਜੀ। ਜੇ ਕਿਸੇ ਨੂੰ ਵੀ ਸੋਫੇ ਦਾ, ਹਾਂਜੀ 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 ਹਾਂਜੀ, ਤੇ ਜੇ ਕਿਸੇ ਨੂੰ ਵੀ ਸੋਫਿਆਂ ਦਾ ਕਵਰ ਪਸੰਦ ਆਏ ਤਾਂ ਜਰੂਰ ਮੈਸੇਜ ਕਰਿਓ।
ਆ ਜਿਹੜੀ ਸੀਗਾ ਆ ਜੀ, ਆ ਕੀ ਆ? ਇਹਦਾ ਵੀ ਨਾ।
20 20 ਤੇ 20 20 ਜਿਹੜੇ ਹੈਗੇ ਅੱਗੇ ਪੀਸ ਦਾ ਇਹ ਸੈੱਟ ਹੈਗਾ।
ਮੈਂ ਬੰਦ ਨਹੀਂ ਕਰਦਾ, ਮੈਂ ਬੰਦ ਨਹੀਂ ਕਰਦਾ ਮੰਮਾ, ਮੰਮਾ ਮੈਂ ਬੰਦ ਨਹੀਂ ਕਰਦਾ।
ਹਾਂਜੀ, ਤੇ ਤੁਸੀਂ ਮੈਸੇਜ ਛੱਡ ਸਕਦੇ ਹੋ ਜੀ।
ਲਾਈਵ ਕਰਨਾ।
ਤੁਸੀਂ ਵੀ ਨਹੀਂ, ਤੁਸੀਂ ਫੋਟੋ ਖਿੱਚ ਕੇ ਜਿਹੜਾ ਹੈਗਾ ਮੈਸੇਜ ਕਰ ਸਕਦੇ ਆ ਮੈਨੂੰ ਵੀ ਤੁਹਾਨੂੰ ਕਿਹੜਾ ਪਸੰਦ ਆ, ਜਿਹੜਾ ਵੀ ਤੁਹਾਡੇ ਸੋਫੇ ਦੇ ਪੀਸ ਹੋਏ।
ਇਹ ਲਾਈਵ ਆ? ਆ ਰਸਤਾ ਦੋ ਫੁੱਲ ਵਾਲੇ ਆ ਕਿਥਾ ਦੋ।
ਦਿਖਾਤੀ ਪੁੱਤ, ਦਿਖਾਤੀ।
ਆ।
ਦਿਖਾਤੀ। ਜਿੰਨੇ ਤੁਹਾਡੇ ਸੋਫੇ ਦੇ ਪੀਸ ਹੋਏ, ਤੁਸੀਂ ਉਸ ਹਿਸਾਬ ਨਾਲ ਕਟਵਾ ਕੇ ਵੀ ਲੈ ਸਕਦੇ ਆ। ਜੇ 20 ਦਾ ਚਾਹੀਦਾ ਸੈੱਟ, ਤੁਹਾਨੂੰ 20 ਦਾ ਸੈੱਟ ਵੀ ਮਿਲ ਜੂਗਾ। ਤੇ ਤੁਸੀਂ ਮੈਸੇਜ ਛੱਡ ਦਿਓ ਜੀ, ਨੰਬਰ ਬਾਇਓ ਦੇ ਵਿੱਚ ਆ, ਮੈਂ ਸਕਰੀਨ ਦੇ ਉੱਪਰ ਵੀ ਲਿਖੂੰਗੀ। ਤੇ ਅੱਜ ਸਾਡੀ ਜਿਹੜੀ ਵੀਡੀਓ ਵਾ ਇਦਾਂ ਉਦਾਂ ਹੀ ਬਣੀ ਹੋਈ ਆ, ਪ੍ਰਵਾਨ ਕਰਿਓ, ਕਿਉਂਕਿ ਗੁੜੀਆ ਵਿੱਚ ਰੌਲਾ ਪਾਈ ਜਾਂਦੀ ਆ। ਅੱਜ ਅਸੀਂ ਦੋਨੇ ਹੀ ਆਂਗੀਆਂ ਜਿਹੜੀਆਂ ਵੀਡੀਓ ਬਣਾਉਣੀਆਂ ਵਾ। ਤੇ ਕੱਪੜੇ ਬਹੁਤ ਸੋਹਣੇ ਨੇ, ਹੋਰ ਵੀ ਕਲਰ ਆਉਣਗੇ, ਪਰ ਫਿਲਹਾਲ ਤਾਂ ਮੇਰੇ ਕੋਲ ਇਹੀ ਦੋ ਕਲਰ ਨੇ, ਗੋਲਡਨ ਬਰਾਊਨ ਆ ਤੇ ਹੈਗਾ ਗ੍ਰੇ ਕਲਰ ਦੇ ਵਿੱਚ।
ਬਸ। ਸੂਟ ਖਾ ਦੋ ਪਹਿਲਾਂ। ਪਹਿਲਾਂ ਸੂਟ ਖਾ ਦੋ।
ਇੰਨੇ ਸੂਟ ਠਹਿਰ ਕੇ ਦਿਖਾਵਾਂਗੇ ਜੀ, ਸੂਟ ਆਪਾਂ ਨੈਕਸਟ ਵੀਡੀਓ 'ਚ ਦਿਖਾਵਾਂਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।